ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਕੀ ਕਹਿੰਦੇ ਨੇ ਸਾਡੇ ਵਿਊਅਰਸ ਜਿਹੜੇ ਫੇਸਬੁੱਕ ਤੇ ਆਏ ਨੇ ਸਰਬੱਤ ਖਾਲਸਾ ਬਾਰੇ?
ਹਾਂ, ਅੱਜ ਬਹੁਤ ਵੱਡੀ ਗਿਣਤੀ 'ਚ ਸਾਡੇ ਵਿਊਅਰਸ ਫੇਸਬੁੱਕ ਰਾਹੀਂ ਜੁੜੇ ਨੇ ਸਾਡੇ ਨਾਲ।
ਜੀ।
ਅ, ਸਭ ਤੋਂ ਪਹਿਲਾਂ ਭੈਣ ਜੀ ਮਨਮੰਥਨ ਕੌਰ ਅ, ਲਿਖਦੇ ਨੇ, "It was heartening to see different crowds of young and old marching towards Sarbat Khalsa regardless of their size. Their Panthic spirits, simplicity and determination was shining through and filled me with affection for my people." ਅ, ਕਿ ਨੌਜਵਾਨ ਔਰ ਬਜ਼ੁਰਗ ਜਿਹੜੇ ਨੇ ਉਹ ਮਾਰਚ ਕਰ ਰਹੇ ਸੀ ਸਰਬੱਤ ਖਾਲਸਾ ਦੇ ਵੈਨਿਊ ਵੱਲ। ਕੋਈ ਪਰਵਾਹ ਨਹੀਂ ਗਿਣਤੀ ਕਿੰਨੀ ਸੀ, ਕਿੰਨੀ ਨਹੀਂ, ਲੇਕਿਨ ਉਹਨਾਂ ਵਿਚਲੀ ਪੰਥਕ ਭਾਵਨਾ, ਉਹਨਾਂ ਦਾ ਸਾਦ ਮੁਰਾਦਾਪਨ ਔਰ ਉਹਨਾਂ ਵਿਚਲੀ ਦ੍ਰਿੜਤਾ ਜਿਹੜੀ ਕਿ ਉਹਨਾਂ ਤੋਂ ਅ, ਜਿਹੜੀ ਹੈ ਉਹ ਚਮਕ ਰਹੀ ਸੀ, ਭੈਣ ਜੀ ਕਹਿੰਦੇ ਨੇ ਕਿ ਉਸ ਨੇ ਮੈਨੂੰ ਬੜੇ ਆਪਣੇ ਲੋਕਾਂ ਲਈ ਪਿਆਰ ਦੇ ਨਾਲ ਭਰ ਦਿੱਤਾ।
ਜੀ।
ਅ, ਪਰਮਜੀਤ ਸਿੰਘ ਲਿਖਦੇ ਨੇ, "ਬਾਦਲ ਸਰਕਾਰ gave order to keep school closed for Moga rally." Moga rally ਲਈ ਉਹਨਾਂ ਨੇ ਸਕੂਲ ਵੀ ਬੰਦ ਕਰਵਾਏ। ਸਤਪਾਲ ਸਿੰਘ ਪੁਰੇਵਾਲ ਲਿਖਦੇ ਨੇ, ਡਾਕਟਰ ਸਾਹਿਬ ਜੀ, ਆਪ ਜੀ ਨੂੰ ਤੇ T V eighty-four ਵੇਖ ਰਹੇ ਸਾਰੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ ਹਾਂ, ਆਸ ਹੈ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਪੁਰੇਵਾਲ ਸਾਹਿਬ। ਅ, ਪ੍ਰਭਜੋਤਪਾਲ ਸਿੰਘ ਲਿਖਦੇ ਨੇ, ਕਿਰਪਾ ਕਰਕੇ ਯੂਥ ਦਾ ਧੰਨਵਾਦ ਕਰੋ ਜੀ, ਜਿਨ੍ਹਾਂ ਦੀ ਹਿੰਮਤ ਕਰਕੇ khalistan ਦਾ ਮਤਾ ਆ ਸਕਿਆ ਜੀ। ਇਹ ਬਿਲਕੁਲ ਇਨਸਾਈਡ ਇਹਨਾਂ ਦੀ ਜਾਣਕਾਰੀ ਹੈ।
ਸਹੀ ਕਿਹਾ ਉਹਨਾਂ ਨੇ।
ਸੋ ਅਸੀਂ ਕਿਉਂਕਿ ਜਦੋਂ ਮਤਾ ਬੇਸ਼ੱਕ ਐਫਰਟ ਯੂਥ ਦਾ ਹੈ, ਪਰ ਜਦੋਂ ਸਰਬੱਤ ਖਾਲਸਾ ਦੀ ਸਟੈਂਪ ਲੱਗ ਗਈ ਹੈ, ਪੰਥ ਦਾ ਮਤਾ ਹੈ, ਸੋ ਅਸੀਂ ਸਮੁੱਚੇ ਪੰਥ ਦਾ ਔਰ ਵਿਸ਼ੇਸ਼ ਤੌਰ ਤੇ ਯੂਥ ਦਾ, ਮੈਂ ਸਮਝਦਾ ਵੀ ਇਹ ਨਵੀਂ ਟੈਕਨੋਲੋਜੀ ਇਕੱਲੇ ਜੀ ਪੀ ਐਸ ਰਾਹੀਂ ਪਹੁੰਚੇ ਹੀ ਨਹੀਂ, WhatsApp ਔਰ ਦੂਸਰੇ ਰਾਹੀਂ ਜਿਹੜੇ ਮੈਸੇਜਿਸ ਔਰ ਦੂਸਰੇ ਸੀ, ਵੱਡੀ ਗਿਣਤੀ 'ਚ ਯੂਥ ਦੀ ਪਾਰਟਿਸਪੇਸ਼ਨ ਹੋ ਸਕੀ।
ਜੀ। ਪਿਕਚਰਸ ਵਗੈਰਾ ਭੇਜੀਆਂ ਜੀ।
ਅ, ਕਰਮ ਸਿੰਘ, ਅ, ਵਾ- ਵਾਹਿਗੁਰੂ ਜੀ, ਅ, ਵੀਰ ਪ੍ਰੀਤਮ ਸਿੰਘ, T V eighty-four ਤੇ ਡਾਕਟਰ ਸਾਹਿਬ ਤੇ ਟੀਮ ਦਾ ਬੜਾ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਵੀਰ ਪ੍ਰੀਤਮ ਸਿੰਘ ਜੀ। khalistan ਜ਼ਿੰਦਾਬਾਦ ਵੀ ਉਹਨਾਂ ਨੇ ਨਾਲ ਕਿਹਾ ਹੈ, ਜ਼ਿੰਦਾਬਾਦ ਜ਼ਿੰਦਾਬਾਦ।
ਜ਼ਿੰਦਾਬਾਦ।
ਅਨੀਸ ਸੱਤੀ, khalistan ਜ਼ਿੰਦਾਬਾਦ। ਅ, ਕੁਲਦੀਪ ਸਿੰਘ ਖੰਭ, ਜੇ ਐਸ ਧਾਲੀਵਾਲ, ਮਲਕ ਨਿਵਾਜ਼, ਹਰਬਿੰਦਰ ਸਿੰਘ, ਕਸ਼ਮੀਰ ਵਿਰਕ, ਅ, ਭਾਊ ਰਿਆੜ, ਜੀਤਾ ਸੰਦਰ, ਅ, ਭਾਊ ਰਿਆੜ ਫੇਰ, ਜੇ ਐਸ ਪੰਡਾਲ, ਸੁਰਿੰਦਰ ਸਿੰਘ ਚੰਗਰਾ, ਸੁਰਿੰਦਰ ਸਿੰਘ ਨਡਾਲੀ, ਅ, ਗੁਰਮੀਤ ਸਿੰਘ, ਉਪਕਾਰ ਸਿੰਘ, ਗੁਰਬਿੰ- ਗੁਰਬਰਿੰਦਰ ਸਿੰਘ, ਆਵੇਸ ਫਰੂਖ ਅ, ਫਾਰੂਖ ਗੋਂਦਲ, ਸਤਿੰਦਰ ਸਿੰਘ ਮਿੱਠੀ, ਅ, ਫਾਹਦ, ਕੁਲਵੀਰ ਸਿੰਘ ਸੰਘਾ, ਇਹਨਾਂ ਚੋਂ ਸਾਰਿਆਂ ਨੇ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, khalistan ਜ਼ਿੰਦਾਬਾਦ ਤੇ ਸਰਬੱਤ ਖਾਲਸਾ ਜ਼ਿੰਦਾਬਾਦ ਕਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜ਼ਿੰਦਾਬਾਦ।
ਵੀਰ ਹਰਮੇਲ ਸਿੰਘ ਲਿਖਦੇ ਨੇ, ਹਾਲਾਤ ਕਿਹੋ ਜਿਹੇ ਵੀ ਰਹੇ ਹੋਣ, ਲੀਡਰਸ਼ਿਪ ਨੇ ਪਿੱਠ ਦਿਖਾਈ ਹੋ ਸਕਦੀ ਹੈ ਪਰ ਪੰਥ ਨੇ ਨਹੀਂ।
ਭਾਵੇਂ ਪੰਜਾਬੀ ਸੂਬਾ, ਧਰਮਯੁੱਧ ਮੋਰਚਾ ਜਾਂ khalistan ਦਾ ਸੰਘਰਸ਼ ਹੋਵੇ, ਖਾਲਸਾ ਸੀਸ ਤਲੀ ਤੇ ਧਰ ਕੇ ਲੜਦਾ ਰਿਹਾ ਤੇ ਲੜਦਾ ਰਹੇਗਾ। ਇਹਨਾਂ ਮਹਾਨ ਰੂਹਾਂ ਨੂੰ ਸਿਰ ਝੁਕਾ ਕੇ ਸਿਜਦਾ ਜਿਹੜੇ ਖੇਤੋਂ ਖੇਤੀ ਸਰਬੱਤ ਖਾਲਸਾ ਵਿੱਚ ਪਹੁੰਚੇ। ਬਿਲਕੁਲ ਠੀਕ ਫਰਮਾਇਆ ਕਿ ਪੰਥ ਦੀ ਠੀਕ ਨਬਜ਼ ਤੇ ਜਿਹਨੇ ਹੱਥ ਰੱਖਿਆ, ਉਹ ਬਾਬਾ ਬੰਦਾ ਸਿੰਘ ਬਹਾਦਰ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਔਰ ਅੱਜ ਵੀ ਸਰਬੱਤ ਖਾਲਸਾ ਉਹ ਬਿਲਟ ਇਨ ਹੈ ਸਿੱਖਾਂ ਦੇ ਵਿੱਚ, ਔਰ ਜਿਹਨੇ ਆਵਾਜ਼ ਦਿੱਤੀ ਹੈ ਪੰਥ ਨੇ ਜਿਹੜਾ ਉਹ ਉਸ ਦੇ ਉੱਤੇ ਫੁੱਲ ਚੜਾਏ ਨੇ।
ਜੀ।
ਸਰਬਜੀਤ ਸਿੰਘ ਸਰਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਲਹਾਰ ਸਿੰਘ ਕੰਗ, T V eighty-four ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਸਰਬੱਤ ਖਾਲਸਾ ਵਿੱਚ ਜੋਸ਼ ਵੇਖ ਕੇ ਅੱਖਾਂ ਵਿੱਚ ਪਾਣੀ ਆ ਗਿਆ। ਅੱਜ ਵੀ ਖਾਲਸਾ ਵਿੱਚ ਉਹੀ ਜੋਸ਼ ਹੈ। ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਡਾਕਟਰ ਸਾਹਿਬ ਜੀ, ਕੁਝ ਲੋਕ ਕਹਿੰਦੇ ਕੀ ਬਾਹਰ ਵਾਲੇ ਗੱਲ ਖਾਲੀ ਗੱਲਾਂ ਕਰਦੇ ਨੇ, ਪਰ ਜਦੋਂ ਅਸੀਂ ਆਪਣੇ ਗੁਰੂ ਭਾਈਆਂ ਨੂੰ ਸਰਬੱਤ ਖਾਲਸਾ ਵਿੱਚ ਜਾਣ ਵਾਸਤੇ ਕਹਿੰਦੇ ਹਾਂ, ਤਦੋਂ ਤਦ ਉਹ ਜਦ ਤੱਕ ਉਹ ਘਰ ਨਹੀਂ ਆ ਜਾਂਦੇ ਤਾਂ ਬਹੁਤ ਫਿਕਰ ਰਹਿੰਦੀ ਹੈ। ਗੁਰੂ ਮਹਾਰਾਜ ਨੇ ਮਿਹਰ ਕੀਤੀ, ਖਾਲਸਾ ਜ਼ਿੰਦਾਬਾਦ। ਮਲਕ ਨਵਾਜ਼ ਲਿਖਦੇ ਨੇ, ਡਾਕਟਰ ਸਾਹਿਬ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, कल के दिन कि आप सब सिख भाइयों और सिस्टर्स और बुज़ुर्गों को मुबारक का मैं वीर हरजीत को देख रहा था, जिस तरह उन्होंने सिख ब्रदर्स को इतनी सर्दी में कॉल दी और पुलिस से बच के आए। ਹਾਂ, ਬਹੁਤ ਬਹੁਤ ਸ਼ੁਕਰੀਆ ਮਲਕ ਨਵਾਜ਼ ਜੀ। ਇਹ ਵਾਕਿਆ ਹੀ ਜਦੋਂ ਅਸੀਂ ਭਵਿੱਖ ਦਾ ਇਤਿਹਾਸ ਪੜ੍ਹਾਂਗੇ ਜਾਂ ਜਿਹੜੇ ਅੱਜ ਲਿਖਣਗੇ, ਤੇ ਫਿਰ ਜਦੋਂ ਅਸੀਂ ਅਠਾਰ੍ਹਵੀਂ ਸਦੀ ਦੇ ਉਹਨਾਂ ਵਾਕਿਆਂ ਦੀ ਗੱਲ ਕਰਦੇ ਹਾਂ ਕਿ ਕਿਹਨਾਂ ਹਾਲਾਤਾਂ 'ਚ ਜਦੋਂ ਕਿ ਹਰਮੰਦਰ ਸਾਹਿਬ ਤੇ ਕਦੇ ਮੱਸਾ ਰੰਗੜ ਬੈਠਾ ਹੈ, ਕਦੇ ਕੋਈ ਹੋਰ ਬੈਠਾ ਹੈ, ਕਿਵੇਂ ਸਿੱਖ ਪਹੁੰਚ ਜਾਂਦੇ ਸਨ, ਇਸ਼ਨਾਨ ਵੀ ਕਰ ਜਾਂਦੇ ਸੀ, ਚੈਲੰਜ ਵੀ ਕਰ ਜਾਂਦੇ, ਇਹੀ ਡਿਫਾਇੰਸ ਹੈ।
ਜੀ।
ਔਰ ਮੈਂ ਸਮਝਦਾ ਹਾਂ ਵੀ ਅੱਜ ਹਕੂਮਤੀ ਇਸ ਕਿਸਮ ਦੇ ਜ਼ਬਰ ਦੇ ਹੱਥਕੰਡਿਆਂ ਦੇ ਬਾਵਜੂਦ ਜਿਹੜੀ ਹੈ ਗੁਰੂ ਕੀ ਸਿੱਖੀ ਔਰ ਸਿੱਖਾਂ ਦੀ ਡਿਫਾਇੰਸ, ਉਸ ਦੀ ਵਿਕਟਰੀ ਹੋਈ ਹੈ ਔਰ ਇਹਨਾਂ ਦਾ ਮੂੰਹ ਕਾਲਾ ਹੋਇਆ ਜਿਹੜੇ ਕਿ ਇਸ ਦਿੱਲੀ ਦਰਬਾਰ ਦੇ ਉਸ ਕੁਹਾੜੀ ਦੇ ਦਸਤੇ ਬਣੇ ਹੋਏ ਉਹਨਾਂ ਦੇ ਹੱਥ ਠੋਕੇ ਨੇ।
ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਮਾਂ ਸੀਮਾ ਅੱਜ ਮੈਂ ਦੇਖ ਰਿਹਾ ਕਿਉਂਕਿ ਮੈਸੇजेस ਨੇ ਵੀ ਥੋੜਾ ਵਕਤ ਲਿਆ ਜ਼ਿਆਦਾ। ਅਸੀਂ ਹਾਰਟ ਆਫ ਏਸ਼ੀਆ ਕਾਨਫਰੰਸ ਨੂੰ ਜਦੋਂ ਚੀਰਫਾੜ ਉਸ ਦੀ ਕੀਤੀ, ਐਨਾਲਾਈਜ਼ ਕੀਤਾ ਤੇ ਫੈਕਟਰਸ ਕਿਹੜੇ, ਕਿਸ ਤਰੀਕੇ ਨਾਲ ਦਰਬਾਰ ਸਾਹਿਬ ਸਰਤਾਜ ਅਜ਼ੀਜ਼ ਨੂੰ ਨਾ ਆਉਣ ਦੇਣਾ, ਕਿਵੇਂ ਸਾਈਂ ਮੀਆਂ ਮੀਰ ਔਰ ਸਮੁੱਚੀ ਖਾਲਸਾ ਕੌਮ ਦੀ ਤੋਹੀਨ, ਔਰ ਇਹਨਾਂ ਸਾਰੇ ਫੈਕਟਰਸ ਨੂੰ ਹਾਈਲਾਈਟ ਕੀਤਾ। ਫੇਲਿਅਰ ਦੀ ਗੱਲ ਵੀ ਕੀਤੀ ਕਿ ਕਿਵੇਂ ਪਾਕਿਸਤਾਨ ਨੂੰ ਮੈਲਾਈਨ ਕਰਨ ਦੇ ਲਈ ਅਫਗਾਨਿਸਤਾਨ ਨੂੰ ਇੱਕ ਜਿਹੜਾ ਹੈ ਮਰਸਨਰੀ ਦੇ ਤੌਰ ਤੇ ਵਰਤਿਆ।
ਜੀ।
ਔਰ ਮੈਂ ਇਹ ਦੇਖ ਰਿਹਾ ਸੀ, ਮੈਂ ਕਿਹਾ ਕਿ ਵੀ ਬਹੁਤ ਸਾਰਾ ਜਦੋਂ ਇਹ ਸਾਰਾ ਵਰਤਾਰਾ ਹੋਇਆ, ਜਿਹੜਾ ਹਰ ਘੰਟੇ ਬਾਅਦ ਖਬਰਾਂ ਦੇਣ ਵਾਲਾ ਮੀਡੀਆ ਹੈ, ਜਿਸ ਖਬਰ ਦੀ ਉਮਰ ਵੀ ਉਨੇ ਕੁ ਮਿੰਟ ਹੁੰਦੀ ਹੈ ਤੇ ਜਿਹਦੇ 'ਚ ਕੋਈ ਡੈਪਥ ਵੀ ਨਹੀਂ ਹੁੰਦੀ, ਪਰ ਮੈਂ ਦੇਖ ਰਿਹਾ ਸੀ ਕਿ ਜਿਹੜੇ ਇਹਨਾਂ ਦੇ ਗੰਭੀਰ ਐਨਾਲਿਸਟ ਨੇ ਉਹ ਕੀ ਕਹਿਣਗੇ ਕਿ ਵੀ ਇਹ ਜਿਹੜੀ ਅੰਮ੍ਰਿਤਸਰ ਹਾਰਟ ਆਫ ਏਸ਼ੀਆ ਕਾਨਫਰੰਸ, ਜਿਹਦੇ ਜਿਹਦੇ 'ਚ ਅਲਟੀਮੇਟਲੀ ਭਾਰਤ ਫਾਇਦਾ ਕੱਢ ਸਕਦਾ ਸੀ ਡਿਪਲੋਮੈਟਿਕ ਵਰਲਡ 'ਚ, ਉਹਨਾਂ ਨੇ ਸਿੱਖ ਕੌਮ ਦੇ ਨਾਲ ਵੀ ਜਿਹੜਾ ਇਹ ਧਰੋਹ ਕਮਾਇਆ ਦਰਬਾਰ ਸਾਹਿਬ ਤੋਂ ਸਰਤਾਜ ਅਜ਼ੀਜ਼ ਨੂੰ ਰੋਕ ਕੇ। ਔਰ ਅੱਜ ਹੀ ਕੁਦਰਤੀ ਜਿਹੜਾ ਮੈਂ ਟ੍ਰਿਬਿਊਨ ਦੇ ਵਿੱਚ ਇੱਕ ਐਨਾਲਿਸਿਸ, ਇਹ ਕੇ ਸੀ ਸਿੰਘ ਦਸਤਾਰਧਾਰੀ ਸਿੱਖ ਨੇ, ਇੰਡੀਅਨ ਫੋਰਨ ਸਰਵਿਸ 'ਚ ਰਹੇ, ਦਿੱਲੀ ਦੇ ਵਿੱਚ ਵੀ ਸੈਂਟਰਲ ਬੜੀਆਂ ਚੰਗੀਆਂ ਪੋਜੀਸ਼ਨਸ ਤੇ ਰਹੇ, ਯੂ ਏ ਈ ਔਰ ਦੂਸਰੇ ਮੁਲਕਾਂ 'ਚ india ਦੇ ਐਮਬੈਸਡਰ ਵੀ ਰਹੇ।
ਜੀ।
ਔਰ ਇਹਨਾਂ ਦਾ ਅੱਜ ਦੀ ਜਿਹੜਾ ਹੈ ਉਹ ਓਪੀਨੀਅਨ ਦੇ ਵਿੱਚ ਸੀ, "Story of lost opportunities, Heart of Asia should have broken ground with Pakistan." ਇਹਨਾਂ ਨੇ ਵੀ ਕਿਹਾ ਕਿ ਵੀ ਇਹ ਭਾਰਤ ਨੇ ਮੌਕਾ ਖੁੰਝਾਇਆ, ਇਹ ਜਿਹੜਾ ਮੌਕਾ ਹੈ ਇਹ ਪਾਕਿਸਤਾਨ ਦੇ ਨਾਲ ਸਬੰਧ ਜੋੜਨ ਦੇ ਲਈ ਜਿਹੜਾ ਹੈ ਉਹ ਵਰਤਿਆ ਜਾਣਾ ਚਾਹੀਦਾ ਸੀ। ਸੋ ਇਸ ਆਰਟੀਕਲ 'ਚ ਉਹਨਾਂ ਨੇ ਪਹਿਲਾਂ ਤਾਂ ਇਹ ਕਿਹਾ ਕਿ ਵੀ ਅਫਗਾਨਿਸਤਾਨ ਦਾ ਪ੍ਰੈਜ਼ੀਡੈਂਟ ਔਰ ਮੋਦੀ ਦੋਨੋਂ ਹੀ ਦਰਬਾਰ ਸਾਹਿਬ ਦਰਸ਼ਨਾਂ ਨੂੰ ਆਏ। ਉਹਨਾਂ ਨੇ ਕਿਹਾ ਕਿ ਵੀ ਇਹ ਇੱਕ focus C. Heart of Asia Conference at Amritsar, attended by fourteen participating and over two dozen supporting countries, was jointly inaugurated on December fourth by Afghanistan's President Ashraf Ghani and India's Prime Minister Narendra Modi. It brought diplomatic theatre to Punjab and transitory focus on the holiest shrine of the Sikhs. It also stirred to borrow from Marcel Proust's Remembrance of Things Past. ਹੁਣ ਇਹਦੇ ਜਿਹੜੀ ਇੱਕ ਗੱਲ ਜਿਹੜੀ ਸਾਨੂੰ ਵੀ ਨਹੀਂ ਅੱਖਰੀ, ਉਹਨਾਂ ਨੇ ਇਹਨੇ ਕਿਹਾ ਇੱਕ ਸਿੱਖ ਹੋਣ ਦੇ ਨਾਤੇ, ਭਾਵੇਂ ਸਾਰੀ ਉਮਰ ਇਹਨਾਂ ਨੇ ਉਹ ਤਿਰੰਗੇ ਨੂੰ ਹੀ ਸਲੂਟ ਮਾਰਿਆ ਹੁੰਦਾ, ਉਹਦੇ ਹੀ ਹਿੱਤ ਹੁੰਦੇ ਨੇ।
ਜੀ।
ਉਹਨਾਂ ਨੇ ਕਿਹਾ ਔਰ ਅੱਧੀ ਅੱਧਾ ਸੱਚ ਬੋਲਿਆ, ਅੱਧਾ ਨਹੀਂ। ਉਹਨਾਂ ਨੇ ਕਿਹਾ ਜੀ ਅਫਗਾਨਿਸਤਾਨ ਦਾ ਪ੍ਰੈਜ਼ੀਡੈਂਟ ਦਰਬਾਰ ਸਾਹਿਬ ਆਇਆ, ਇਹ ਉਹੀ ਅਫਗਾਨਿਸਤਾਨ ਦਾ ਅਬਦਾਲੀ ਹੈ ਜਿਹਨੇ ਕਦੇ ਸਤਾਰਾਂ ਸੌ ਚੌਂਹਠ ਦੇ ਵਿੱਚ, ਸਤਾਰਾਂ ਸੌ ਤਰੇਹਠ ਦੇ ਵਿੱਚ, ਬਾਹਠ ਤਰੇਹਠ ਘੱਲੂਘਾਰੇ ਤੋਂ ਬਾਅਦ ਦਰਬਾਰ ਸਾਹਿਬ ਨੂੰ ਬਿਲਕੁਲ ਬਰਬਾਦ ਕੀਤਾ ਸੀ, ਨੇਸਤੋ ਨਾਬੂਦ ਕੀਤਾ ਸੀ। ਉਹਨੇ ਕਿਹਾ ਜੀ ਉੱਥੇ ਜਾਂ ਅਗਲੇ ਦਿਨ ਚੰਗਾ ਹੁੰਦਾ ਕਿ ਅਫਗਾਨਿਸਤਾਨ ਦਾ ਪ੍ਰੈਜ਼ੀਡੈਂਟ ਕੋਈ ਸ਼ਬਦ ਰਿਗਰੈਟ ਦੇ ਕਹਿ ਦਿੰਦਾ, ਔਰ ਇਹ ਇੰਡੀਅਨ ਐਮਬੈਸਡਰ ਕਹਿ ਰਿਹਾ ਜਿਹੜਾ ਰਿਹਾ ਕਿ ਲੇਕਿਨ ਮੈਂ ਕਿਹਾ ਕਿ ਵੀ ਉਹ ਤਾਂ ਅਠਾਰ੍ਹਵੀਂ ਸਦੀ 'ਚ ਅਬਦਾਲੀ ਨੇ ਕੀਤਾ, ਸਿੱਖਾਂ ਨੇ ਹਿਸਾਬ ਬਰਾਬਰ ਕਰ ਲਿਆ। ਉਹਨੇ ਕੀਤਾ, ਅਸੀਂ ਇੰਡਸ ਕ੍ਰਾਸ ਕਰਕੇ ਜਾ ਕੇ ਦਰਾ ਖੈਬਰ ਤੇ ਬਹਿ ਗਏ, ਉਹਨੇ ਅਫਗਾਨਿਸਤਾਨ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ।
ਜੀ।
ਔਰ ਉਹ ਸਾਰੇ ਨੂੰ ਜਿਹੜਾ ਉਹੀ ਜਿਹੜੇ ਕਦੇ ਹਮਲਾਵਰ ਹੁੰਦੇ ਸੀ, ਉਹਨਾਂ ਨੂੰ ਜਿਹੜਾ ਉਹ ਉਹ ਸਬਕ ਸਿਖਾਇਆ ਕਿ ਚੁੱਪ ਸ਼ਾਹ ਹਰੀਆ ਰਾਗਲਾ, ਅੱਜ ਤੱਕ ਵੀ ਯਾਦ ਕਰ। ਸੋ ਉਹਨਾਂ ਦੇ ਤਾਂ ਸਾਨੂੰ ਕੋਈ ਰਿਗਰੈਟ ਨਹੀਂ, ਪਰ ਮੈਂ ਕਿਹਾ ਇਹ ਦੇਖੋ ਜਿਹੜਾ ਇਹ ਇਸ ਕਿਸਮ ਦੀ ਜਿਹੜੀ ਗੁਲਾਮੀ ਹੁੰਦੀ ਹੈ, ਵੀ ਉਹਨੂੰ ਇਹ ਕਹਿਣਾ ਭੁੱਲ ਗਿਆ। ਚਲੋ ਮੰਨ ਲਓ ਜੇ ਅਫਗਾਨਾਂ ਦਾ ਕਹਿਣਾ ਵੀ ਸੀ ਕਿ ਜੀ ਉਹ ਰਿਗਰੈਟ ਕਹਿੰਦਾ, ਜਿਹੜਾ ਮੋਦੀ ਆਇਆ ਵੀ ਜਿਸ ਉਹਨੇ ਤਾਂ ਅਠਾਰ੍ਹਵੀਂ ਸਦੀ 'ਚ ਕੀਤਾ ਅਬਦਾਲੀ ਨੇ, ਉਹਦਾ ਹਿਸਾਬ ਬਰਾਬਰ ਕਰ ਲਿਆ ਸਿੱਖਾਂ ਨੇ। ਆ ਜਿਹੜੀ ਹਕੂਮਤ ਤੁਹਾਡੇ ਕੋਲ ਜਿਨ੍ਹਾਂ ਨੇ ਜੂਨ ਚੁਰਾਸੀ 'ਚ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਇਹੀ ਮੋਦੀ ਆ ਕੇ ਰਿਗਰੈਟ ਇਹਨੇ ਕੀਤਾ ਜਾਂ ਇਹਨਾਂ ਦੀ ਪਾਰਲੀਮੈਂਟ ਜਾਂ ਇਹਨਾਂ ਦੇ, ਇਹ ਤਾਂ ਨਵੰਬਰ ਚੁਰਾਸੀ ਬੱਤੀ ਸਾਲ ਬਾਅਦ ਜਸਟਿਸ ਨਹੀਂ ਦਿੱਤਾ ਹੈ।
ਜੀ
ਪਰ ਇਹਦੇ ਚੋਂ ਇੱਕ ਖਿਆਲ ਮੈਨੂੰ ਜ਼ਰੂਰ ਆਇਆ, ਮੈਂ ਕਿਹਾ ਵੀ ਕਿਤੇ ਨਾ ਕਿਤੇ ਇਹ ਜਿਹੜੇ ਸਿੱਖ ਦੇ ਨਾਤੇ ਸੋਚਣ ਵਾਲੇ ਨੇ, ਉਹਨੇ ਇਹ ਕਿਹਾ ਕਿ ਜੀ ਹਜ਼ਰਤ ਸਾਈਂ ਮੀਆਂ ਮੀਰ ਸੂਫੀ ਸੇਂਟ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ, ਪਰ ਇਹ ਜਿਹੜੀ opportunity missed to bury past hurts, ਕਿ ਬੀਤੇ ਦੀਆਂ ਜਿਹੜੀਆਂ ਹਰਟਸ ਸੀ ਸਿੱਖਾਂ ਨੂੰ ਹੋਈਆਂ, ਉਹਦਾ ਇੱਕ ਮੌਕਾ ਸੀ ਕਿ ਮੁਆਫੀ ਦੇ ਨਾਲ ਉਹਨੂੰ ਕੀਤਾ ਜਾਂਦਾ। ਪਰ ਇੱਥੇ ਮੈਂ ਸਮਝਦਾ ਵੀ ਇਸ ਦੀ ਜਿਹੜੀ ਉਹ ਨੌਕਰੀ ਹੈ ਸਰਕਾਰੀ, ਉਸ ਫਿਰ ਉਹਨੇ ਗੱਲ ਕੀਤੀ ਕਿ ਜੀ ਇਹ ਜਿਹੜਾ ਉਹਨੂੰ ਵੀ ਇਹ ਸਿਰਫ ਐਵੇਂ ਫੋਟੋ ਓਪਰਚੁਨਿਟੀ ਰਹੀ, ਮੋਦੀ ਔਰ ਅਫਗਾਨ ਪ੍ਰੈਜ਼ੀਡੈਂਟ ਆਏ, ਫੋਟੋਆਂ ਲਵਾਈਆਂ। ਪਰ ਜਿਹੜੀ ਗੱਲ ਕਰਕੇ ਮੈਂ ਇਸ ਆਰਟੀਕਲ ਨੂੰ ਚੁਣਿਆ, ਇੱਕ ਗੱਲ ਇਹਨੇ ਫੇਰ ਕਿਹਾ, ਉਹਨੇ ਕਿਹਾ ਜੀ ਹਾਰਟ ਆਫ ਏਸ਼ੀਆ ਕਾਨਫਰੰਸ 'ਚ ਵੀ ਅੰਮ੍ਰਿਤਸਰ ਡੈਕਲੇਰੇਸ਼ਨ ਦੀ ਗੱਲ ਹੋਈ, ਔਰ ਇਹੀ ਤਾਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਅਕਾਲ ਤਖਤ ਤੋਂ ਸਿੱਖਾਂ ਨੇ ਵੀ ਅੰਮ੍ਰਿਤਸਰ ਡੈਕਲੇਰੇਸ਼ਨ ਕੀਤੀ ਸੀ, ਜਦੋਂ india ਦੇ ਵਿੱਚ ਜਿਹਨੂੰ ਅੰਮ੍ਰਿਤਸਰ ਦਾ ਐਲਾਨਨਾਮਾ ਕਿਹਾ ਜਾਂਦਾ ਹੈ, ਕਿ ਜਿਹਦੇ 'ਚ ਜਿਹੜੀ ਹੈ ਫੈਡਰਲ ਸਟਰਕਚਰ ਦੀ ਗੱਲ ਕੀਤੀ ਗਈ ਸੀ। ਇਹਦੇ 'ਚ ਵੀ ਉਹਦੀ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਪ੍ਰੋ ਸਿੱਖ ਐਂਗਲ ਹੈ ਕਿ ਵੀ ਇਹਦੇ 'ਚ ਵੀ ਰੀਜਨਲ ਕੋਆਪਰੇਸ਼ਨ ਦੀ ਤਾਂ ਗੱਲ ਹੋ ਰਹੀ ਹੈ ਕਿ ਸਾਰੇ ਸਾਊਥ ਏਸ਼ੀਆ ਦੇ ਔਰ ਸੈਂਟਰਲ ਏਸ਼ੀਆ ਤੱਕ ਦੇ ਮੁਲਕ ਜਿਹੜੇ ਨੇ ਉਹ ਇਹਦੇ 'ਚ ਕੋਆਪਰੇਟ ਕਰਨ।
ਜੀ
ਔਰ ਉਹਨੇ ਕਿਹਾ ਕਿ ਵੀ ਇਹ ਆਇਰਨੀ ਸੀ। Secondly, the rubric Amritsar Declaration ignored that the nineteen ninety-four declaration issued from Akal Takht demanding autonomy for Sikhs is also so titled. ਉਹਨਾਂ ਨੇ ਕਿਹਾ ਜੀ ਇਹ ਮਤਲਬ ਉਹ ਕਹਿਣਾ ਇਹ ਚਾਹੁੰਦਾ ਵੀ ਇਹ ਤੁਸੀਂ ਵੀ ਅੰਮ੍ਰਿਤਸਰ ਡੈਕਲੇਰੇਸ਼ਨ ਕਹਿ ਦਿੱਤਾ, ਇਹ ਤਾਂ ਆਲਰੇਡੀ ਆਟੋਨਮੀ ਯਾਨੀ ਕਿ khalistan ਦੀ ਗੱਲ ਸੀ, ਪਰ ਉਹਨੇ ਕਿਹਾ ਕਿ ਵੀ ਜਿਹੜੀ ਤੁਸੀਂ ਕੋਆਪਰੇਸ਼ਨ ਦੀ ਗੱਲ ਕਰਕੇ ਕੀਤਾ ਉਹਦੀ ਸਪਿਰਿਟ ਨੂੰ ਤੁਸੀਂ ਕਿਲ ਕਰ ਦਿੱਤਾ।
ਜੀ।
ਫਿਰ ਉਹਨੇ ਕਿਹਾ ਕਿ ਵੀ ਇਹ ਜਿਹੜਾ ਤੁਸੀਂ ਫਰੇਮਵਰਕ ਬਣਾਉਣਾ ਚਾਹੁੰਦੇ ਸੀ ਕਿ ਭਾਈ ਉਹਦੇ 'ਚ ਗੱਲ ਹੋਏ, ਉਹ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਵੀ at the heart of this vision for a new Asia lie India Pakistan relations bedeviled by distrust and rivalry. At Amritsar, India caught Pakistan in a pincer move between President Ghani. ਔਰ ਉਹਨੇ ਇਹ ਕਿਹਾ, ਪਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਪਾਰਟ ਸੀ ਕਿ ਵੀ it was another opportunity lost, as no muscular policy towards Pakistan can work without keeping the door open for ascertaining what effect, if any, the policy is having on Pakistan's thinking. ਉਹਨੇ ਕਿਹਾ ਜੀ ਮਸਲ ਪਾਵਰ ਜਿੰਨੀ ਮਰਜ਼ੀ ਦਿਖਾਈ ਜਾਓ, ਜੇ ਡਿਪਲੋਮੇਸੀ ਲਈ ਤੁਸੀਂ ਦਰਵਾਜ਼ਾ ਖੁੱਲ੍ਹਾ ਨਹੀਂ ਰੱਖਿਆ, ਮੈਂ ਆਰਟੀਕਲ ਨੂੰ ਕੱਟ ਸ਼ਾਰਟ ਕਰ ਰਿਹਾ ਕਿਉਂਕਿ ਉਹਨੇ ਇਹ ਕਿਹਾ ਕਿ ਵੀ ਜੇ ਇਹਨਾਂ ਨੇ ਸਰਤਾਜ ਅਜ਼ੀਜ਼ ਦੇ ਨਾਲ ਕੋਈ ਰਾਬਤਾ ਨਹੀਂ ਕੀਤਾ ਬੈਕ ਡੋਰ, ਇਹ ਬਹੁਤ ਵੱਡੀ ਭੁੱਲ ਹੈ। ਔਰ ਕਿਉਂਕਿ ਤੁਸੀਂ ਇਕੱਲੀ ਮਸਕੂਲਰ ਪਾਵਰ ਨਾਲ ਕੀ ਕਰੋਗੇ ਜੇ ਤੁਸੀਂ ਡਿਪਲੋਮੇਸੀ ਦੇ ਲਈ ਦਰਵਾਜ਼ਾ ਖੁੱਲ੍ਹਾ ਨਹੀਂ ਰੱਖਦੇ?
ਜੀ।
ਔਰ ਅਖੀਰ 'ਚ ਉਹਨਾਂ ਨੇ ਕਿਹਾ, "The question, however, remains about Indian strategy in dealing with a troublesome neighbor." ਹੁਣ ਇਹ ਹੈ ਵੀ ਭਾਰਤ, ਚਲੋ ਪਾਕਿਸਤਾਨ ਟਰਬਲ ਕਰਦਾ, ਪਰ ਤੁਹਾਡੀ ਵਿਉਂਤ ਕੀ ਹੈ, ਸਟ੍ਰੈਟਜੀ ਕੀ ਹੈ? ਦਾ ਸੋ ਕਾਲਡ ਸਰਜੀਕਲ ਸਟ੍ਰਾਈਕ, ਇਹ ਵੀ ਇਹਨਾਂ ਨੂੰ ਵੀ ਪਤਾ ਜਿਹੜਾ ਇਨਸਾਈਡ ਨੇ ਵੀ ਇਹ surgical strike, surgical drama, so called ਅਖੌਤੀ, the so called surgical strike has failed to deter Pakistan, ਕਿ ਜੀ ਜੇ ਤੁਸੀਂ ਕਹਿੰਦੇ ਸੀ ਜੀ ਪਾਕਿਸਤਾਨ ਕੋ ਨਾਨੀ ਯਾਦ ਕਰਵਾ ਦੀ, ਛਠੀ ਕਾ ਦੂਧ ਪਿਲਾ ਦੀ ਹੈ, ਉਹ ਕਹਿੰਦਾ ਵੀ that has failed to deter Pakistan, Pakistan ਤੇ ਉਹਦਾ ਕੋਈ ਫਰਕ ਨਹੀਂ ਪਿਆ। Otherwise there would not have been beheading of Indian soldiers at the Line of Control or the Nagrota attack. ਉਹਨੇ ਕਿਹਾ ਜੀ ਜੇ ਤੁਸੀਂ ਪਾਕਿਸਤਾਨ ਨੂੰ ਸਬਕ ਸਿਖਾਇਆ ਹੁੰਦਾ ਤੁਹਾਡੇ ਕਹਿਣ ਮੁਤਾਬਕ, ਅਖੌਤੀ ਸੋ ਕਾਲਡ, ਤੇ ਫਿਰ ਨਾ ਭਾਰਤੀ ਸੋਲਜਰਸ ਦੇ ਸਿਰ ਲੱਥੇ ਹੁੰਦੇ ਤੇ ਨਾ ਨਗਰੋਟਾ ਕੈਂਪ ਤੇ ਹਮਲਾ ਹੁੰਦਾ, ਜਿਹਦੇ ਚ ਦੋ ਮੇਜਰ ਔਰ ਪੰਜ ਕੇ ਸੱਤ ਸੋਲਜਰ ਮਾਰੇ ਗਏ।
ਜੀ।
India can neither India can either escalate retaliatory retaliatory strikes by weapons fire or actual intrusions, hoping the Pakistan army will eventually sue for peace. ਉਹਨੇ ਕਿਹਾ ਜੀ ਇੱਕ ਤਰੀਕਾ ਤਾਂ ਇਹ ਹੈ ਕਿ ਭਾਰਤ ਹਮਲੇ ਤੇ ਹਮਲਾ ਕਰੀ ਜਾਏ ਤਾਂ ਕਿ ਪਾਕਿਸਤਾਨ ਨੇ ਕਹੇ ਕਿ ਜੀ ਮੈਂ ਹੁਣ ਅਸੀਂ ਸ਼ਾਂਤੀ ਦੀ ਗੱਲਬਾਤ ਕਰਨੀ ਹੈ। Alternatively, India could give some time and space to the new chief of Pakistan Army Staff, General Qamar Javed Bajwa, to see if he modulates his army's tactics by putting the terror modules on leash, albeit temporarily. ਉਹਨੇ ਕਿਹਾ ਜੀ ਜਾਂ ਇਹ ਹੈ ਕਿ ਜਿਹੜੇ ਨਵੇਂ ਕਮਰ ਜਾਵੇਦ ਬਾਜਵਾ ਬਣੇ ਨੇ, ਉਹਨਾਂ ਨੂੰ ਵਕਤ ਦਿੱਤਾ ਜਾਏ ਕਿ ਉਹ ਇਸ ਕਿਸਮ ਦੇ ਜਿਹੜੇ ਹਿੰਸਕ ਦਹਿਸ਼ਤਗਰਦੀ ਵਾਲੇ ਨੇ, ਉਹਨਾਂ ਨੂੰ ਦੇ ਉੱਤੇ ਸੰਗਲੀ ਪਾਣ, ਭਾਵੇਂ ਕਿ ਟੈਂਪਰੇਰੀ ਹੋਏਗਾ। Assuming President-elect Donald Trump's benediction of Chinese President Xi, uh, restraint despite provoking him in Arunachal Pradesh is poor strategizing. ਉਹਨਾਂ ਨੇ ਕਿਹਾ ਜੀ ਤੁਸੀਂ ਪਹਿਲਾਂ ਹੀ ਪੂਅਰ ਸਟ੍ਰੈਟਜੀ ਕਰ ਰਹੇ ਹੋ, ਡੋਨਲਡ ਟਰੰਪ ਦੀ ਬੈਨੇਡਿਕਸ਼ਨ ਵੀ ਔਰ ਚਾਈਨਾ ਨਾਲ ਡੀਲ ਕਰਦੇ ਹੋ। ਔਰ ਕਲੋਜ਼ਿੰਗ ਚ ਉਹਨੇ ਅ, ਜਿਹੜੀ ਅ, ਕਿਹਾ, as a rising power beset currently with demonetization disruption, ਕਿ ਜੀ ਭਾਰਤ ਆਪਣੇ ਆਪ ਨੂੰ ਰਾਈਜ਼ਿੰਗ ਪਾਵਰ ਕਹਿੰਦਾ ਹੈ, ਉਹਦਾ ਡੀਮੋਨੇਟਾਈਜੇਸ਼ਨ ਕੀਤੀ ਹੋਈ ਹੈ, it is not in India's interest to escalate tensions. ਇਹ ਹੈ ਜਿਹੜਾ ਡਿਪਲੋਮੈਟ ਦਾ ਕਨਕਲੂਜਨ ਹੈ ਕਿ ਇਹ ਭਾਰਤ ਦੇ ਹਿੱਤ 'ਚ ਨਹੀਂ, ਤੁਹਾਡੇ ਰੁਪਿਆਂ ਦਾ ਕੀ ਹਾਲ ਹੋ ਰਿਹਾ ਹੈ, ਕਿ ਤੁਸੀਂ ਜਿਹੜਾ ਇਹ ਟੈਨਸ਼ਨ, ਕਸ਼ੀਦਗੀ ਬਣਾ ਕੇ ਰੱਖੋ, ਇਹ ਤੁਹਾਡੇ ਹੱਕ 'ਚ ਨਹੀਂ ਹੈ।
ਜੀ।
All talks are not kowtowing, nor is chest thumping a strategy. ਉਹਨੇ ਕਿਹਾ ਜੀ ਗੱਲਬਾਤ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਕਿਸੇ ਅੱਗੇ ਲੰਮੇ ਪੈ ਗਏ ਹੋ, ਤੇ ਛਾਤੀ ਠੋਕਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਕੋਈ ਬੜੇ ਜਿੱਤ ਗਏ ਹੋ।
ਜੀ
ਮਤਲਬ ਇਹ ਹੈ ਕਿ in the end of the day ਗੱਲਬਾਤ ਹੀ ਰਸਤਾ ਹੁੰਦਾ ਹੈ। A dose of realistic diplomacy all around is overdue. ਉਹਨਾਂ ਨੇ ਕਿਹਾ ਜੀ ਕਿ ਜੇ ਤੁਸੀਂ ਹਕੀਕਤ ਦੇ ਨੇੜੇ ਜਾਣਾ ਹੈ ਤੇ ਫਿਰ ਡਿਪਲੋਮੇਸੀ ਦੇ ਨਾਲ ਹੀ ਇਹ ਗੱਲ ਹੋ ਸਕਦੀ ਹੈ। ਸੋ ਮੈਨੂੰ ਇਹ ਇੱਕ ਜਿਹੜਾ ਇੰਡੀਅਨ ਸਰਵੈਂਟ ਹੈ, ਸਾਰੀ ਉਮਰ ਫੋਰਨ ਸਰਵਿਸ 'ਚ ਰਿਹਾ, ਐਮਬੈਸਡਰ ਬਣਿਆ ਔਰ ਹੁਣ ਵੀ ਕਾਲਮਨਿਸਟ ਹੈ ਬੜਾ ਪਪੂਲਰ, ਉਸ ਦਾ ਇਹ ਐਨਾਲਿਸਿਸ, ਮੈਂ ਕਿਹਾ ਉਹਨੇ ਵੀ ਕਿਹਾ ਕਿ ਜੀ ਇਹ ਮਿਸਡ ਓਪਰਚੁਨਿਟੀ ਹੈ ਔਰ ਇਹ ਚੈਸਟ ਥੰਪਿੰਗ ਦੇ ਨਾਲ ਤੇ ਸੋ ਕਾਲਡ ਸਰਜੀਕਲ ਸਟ੍ਰਾਈਕਸ ਤੇ ਫਲਾਣੇ ਦੇ ਨਾਲ ਕੁਝ ਨਹੀਂ ਨਿਕਲਣਾ, ਅਲਟੀਮੇਟਲੀ ਡਿਪਲੋਮੇਸੀ ਹੀ ਇਸ ਦਾ ਸੋਲੂਸ਼ਨ ਹੈ।
ਜੀ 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 ਡਾਕਟਰ ਸਾਹਿਬ, ਇਸ਼ਾਰਾ ਹੋ ਗਿਆ ਬ੍ਰੇਕ ਤੇ ਜਾਣ ਦਾ। ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।